ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਪਿੰਡ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਆਪਣੇ ਖੇਤਾਂ ਉੱਪਰ ਬਣਾ ਰਹੇ ਹਾਂ। ਅੱਜ 9 ਜਨਵਰੀ 2025 ਨੂੰ ਚੌਲਿਆਂ ਦੀ ਕਾਸਤ ਆਪਾਂ ਆਪਣੇ ਖੇਤਾਂ ਉੱਪਰ ਕਰ ਰਹੇ ਹਾਂ। ਇਹ ਬੂਈ ਚੌਲੇ ਦੀ ਐਸੀ ਫਸਲ ਹੈ ਜੋ ਗਰਮੀਆਂ ਦੇ ਵਿੱਚ ਤਾਂ 50 ਦਿਨਾਂ ਬਾਅਦ ਪਹਿਲੀ ਤੜਾਈ ਦੇ ਜਾਂਦੀ ਹੈ, ਪਰ ਜਦੋਂ ਆਪਾਂ ਸਰਦੀਆਂ ਦੇ ਵਿੱਚ ਲੋਅ ਟਾਰਾਂ ਥੱਲੇ ਲਾਉਂਦੇ ਹਾਂ ਤਾਂ ਇਹ ਪਹਿਲੀ ਤੜਾਈ 70 ਤੋਂ 80 ਦਿਨਾਂ ਬਾਅਦ ਦਿੰਦੀ ਹੈ, ਜਦੋਂ ਮੌਸਮ ਗਰਮ ਹੋ ਜਾਂਦਾ ਹੈ। ਇਸ ਫਸਲ ਦੇ ਪੈਸੇ ਤਾਂ ਵਧੀਆ ਵੱਟੇ ਜਾ ਸਕਦੇ ਹਨ, ਪਰ ਕਈ ਵਾਰ ਜਦੋਂ ਮੌਸਮ ਜ਼ਿਆਦਾ ਖਰਾਬ ਹੋ ਜਾਂਦਾ ਹੈ, ਮਹੀਨਾ ਮਹੀਨਾ ਸੂਰਜ ਨਹੀਂ ਨਿਕਲਦਾ, ਉਸ ਟਾਈਮ ਤੇ ਇਹ ਫਸਲ ਮਾਰੀ ਵੀ ਜਾਂਦੀ ਹੈ। ਬੂਈ ਚੌਲੇ ਦੇ ਆਪਾਂ ਮਾਰਚ ਅਪ੍ਰੈਲ ਦੇ ਵਿੱਚ 150 ਰੁਪਏ ਕਿਲੋ ਤੱਕ ਪਹਿਲੀ ਤੜਾਈ ਦਾ ਰੇਟ ਲੈ ਸਕਦੇ ਹਾਂ। 2023 ਦੇ ਵਿੱਚ ਇਹ ਫਸਲ 15 ਦਸੰਬਰ ਨੂੰ ਲਾਈ ਗਈ ਸੀ, ਪੂਰੀ ਸਫਲ ਨਹੀਂ ਹੋਈ। ਪਿਛਲੇ ਸਾਲ ਜਨਵਰੀ ਵਾਲਾ ਤਜਰਬਾ ਸਫਲ ਰਿਹਾ। ਬੂਈ ਚੌਲੇ ਦੇ ਲਈ ਆਪਾਂ ਦੂਜੀਆਂ ਸਬਜ਼ੀਆਂ ਦੇ ਵਾਂਗ ਹੀ ਖਾਦਾਂ ਪਾਉਣੀਆਂ ਹਨ। ਦੋ ਬੋਰੀਆਂ ਡੀਏਪੀ ਅਤੇ ਇੱਕ ਬੋਰੀ ਪੋਟਾਸ ਸੁੱਟ ਕੇ ਫਿਰ ਆਪਾਂ ਟਰੈਕਟਰ ਦੇ ਨਾਲ ਬੈੱਡ ਪਾ ਸਕਦੇ ਹਾਂ, ਚੜ੍ਹਦੇ ਤੋਂ ਛਿਪਦੇ ਵੱਲ। ਜੇਕਰ ਤੁਸੀਂ ਚੌਲਿਆਂ ਦੀ ਅਗੇਤੀ ਫਸਲ ਲਾਉਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਪੋਲੀਥੀਨ ਦੇ ਨਾਲ ਕਵਰ ਕਰਨਾ ਬੜਾ ਜ਼ਰੂਰੀ ਹੈ। ਇੱਕ ਬੈੱਡ ਤੇ ਦੋ ਲਾਈਨਾਂ ਆਪਾਂ ਚੌਲਿਆਂ ਦੀਆਂ ਲਾ ਸਕਦੇ ਹਾਂ। ਇਸ ਬੈੱਡ ਦੀ ਚੌੜਾਈ 16 ਇੰਚ ਆਪਾਂ ਰੱਖੀ ਹੋਈ ਹੈ। ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਪਰ ਪਾਣੀ ਬੈੱਡਾਂ ਦੇ ਉੱਪਰ ਨਾ ਚੜ੍ਹੇ। ਆਪਣੇ ਜੋ ਬੈੱਡ ਬਣਾਏ ਹੈ, ਉਹਨਾਂ ਦੀ ਲੰਬਾਈ ਆਪਾਂ ਪਾਣੀ ਲਾਉਣ ਵਾਸਤੇ 25 ਕਰਮਾਂ ਦੀ ਰੱਖੀ ਹੋਈ ਹੈ। ਆਪਾਂ ਬੈੱਡ ਦੂਜੀਆਂ ਸਬਜ਼ੀਆਂ ਦੇ ਨਾਲ ਹੀ ਪਾ ਦਿੱਤੇ ਸੀ। ਮੀਂਹ ਦੇ ਕਾਰਨ ਬੈੱਡ ਉੱਪਰੋਂ ਮੰਡ ਹੋ ਗਏ। ਅੱਜ ਬੀਜ ਲਾਉਣ ਤੋਂ ਪਹਿਲਾਂ ਬੈੱਡਾਂ ਨੂੰ ਮੂਹਰੇ ਕੰਘਾ ਮਾਰ ਕੇ ਜਾਂ ਜੋ ਰੋੜੇ ਬਣੇ ਸੀ ਉਹਨਾਂ ਨੂੰ ਥੋੜ੍ਹਾ ਸਾਫ਼ ਕਰਕੇ, ਪੋਲੇ ਕਰਕੇ ਫੇਰ ਬਿਜਾਈ ਸ਼ੁਰੂ ਕੀਤੀ ਗਈ। ਜੇਕਰ ਬੀਜ ਦੀ ਗੱਲ ਕਰੀਏ ਤਾਂ ਆਪਾਂ BNR company ਦਾ 12 ਮਾਸੀ ਵੈਰਾਈਟੀ ਲਾ ਰਹੇ ਹਾਂ। ਇਹ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ। ਤੁਸੀਂ ਸਰਦਾਰ ਕੰਪਨੀ ਦਾ 9 ਨੰਬਰ ਵੀ ਲਾ ਸਕਦੇ ਹੋ। ਇੱਕ ਏਕੜ ਤੋਂ 7 ਤੋਂ 8 ਕਿਲੋ ਬੀਜ ਦੀ ਲੋੜ ਪੈਂਦੀ ਹੈ। ਬੀਜ ਨੂੰ ਤੁਸੀਂ ਮਸ਼ੀਨ ਦੇ ਨਾਲ ਵੀ ਬੀਜ ਸਕਦੇ ਹੋ, ਪਰ ਜੇ ਲੇਬਰ ਦੇ ਰਾਹੀਂ ਆਪਾਂ ਬੀਜ ਲਾਈਏ ਤਾਂ ਬੀਜ ਦੀ ਬਚਤ ਹੁੰਦੀ ਹੈ ਅਤੇ ਬੀਜ ਦੀ ਦੂਰੀ ਇਕਸਾਰ ਰਹਿੰਦੀ ਹੈ, ਜਿਸ ਦੇ ਨਾਲ ਬੂਟਿਆਂ ਨੂੰ ਹਵਾ ਲੱਗਦੀ ਹੈ ਤਾਂ ਆਪਣੇ ਝਾੜ ਦੇ ਵਿੱਚ ਵਾਧਾ ਹੁੰਦਾ ਹੈ। ਇੱਕ ਏਕੜ ਚੌਲਿਆਂ ਤੋਂ ਆਪਾਂ 35 ਤੋਂ 40 ਕੁਇੰਟਲ ਝਾੜ ਲੈ ਸਕਦੇ ਹਾਂ, ਪਰ ਇਸ ਫਸਲ ਦੀ ਬਿਜਾਈ ਆਪਾਂ ਵੱਡੇ ਪੱਧਰ ਤੇ ਨਹੀਂ ਕਰ ਸਕਦੇ। ਇਸ ਦੀਆਂ ਫਲੀਆਂ ਤੋੜਨ ਦੇ ਲਈ ਬਹੁਤ ਜ਼ਿਆਦਾ ਲੇਬਰ ਲੱਗਦੀ ਹੈ। ਛੋਟੇ ਕਿਸਾਨ ਇਸ ਫਸਲ ਤੋਂ ਵਧੀਆ ਪੈਸੇ ਕਮਾ ਸਕਦੇ ਹਨ। ਜੇਕਰ ਕੋਈ ਕਿਸਾਨ ਵੀਰ ਭੂੰਈ ਚੌਲੇ ਦੀ ਅਗੇਤੀ ਕਾਸ਼ਤ ਆਪਣੀ ਘਰੇਲੂ ਬਗੀਚੀ ਦੇ ਵਿੱਚ ਕਰਨੀ ਚਾਹੁੰਦਾ ਹੈ, ਤਾਂ ਉਹ ਜਨਵਰੀ ਲਾਸਟ ਦੇ ਵਿੱਚ ਜਿੱਥੇ ਓਸੀਆ ਪੈਂਦਾ ਹੈ, ਕੋਈ ਓਟਾ ਹੈਗਾ, ਉੱਥੇ ਇਹਦੀ ਕਾਸ਼ਤ ਆਪਾਂ ਲੋ ਟਰਨ ਤੋਂ ਬਿਨਾਂ ਵੀ ਕਰ ਸਕਦੇ ਹਾਂ। ਜੇਕਰ ਵੀਡੀਓ ਦੇ ਵਿੱਚ ਕੋਈ ਗੱਲ ਦੱਸਣ ਕੰਨਿਓ ਰਹਿ ਗਈ ਹੈ, ਤਾਂ ਤੁਸੀਂ ਕਮੈਂਟ ਕਰਕੇ ਵੀਡੀਓ ਦੇ ਵਿੱਚ ਦੱਸ ਸਕਦੇ ਹੋ, ਆਪਾਂ ਉਹਨਾਂ ਦਾ ਵੀ ਜਵਾਬ ਜ਼ਰੂਰ ਦੇਵਾਂਗੇ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।